ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰੇ, ਅੱਜ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨ ਲੱਗਿਆ ਵਾਂ, ਇੱਕ ਵਾਰੀ ਨਾ ਗੁਰੂ ਗੋਬਿੰਦ ਸਿੰਘ ਜੀ ਦੇ ਕਿਲ੍ਹੇ ਦੇ ਵਿੱਚ ਇੱਕ ਔਰਤ ਆਉਂਦੀ ਆ ਆਪਣੇ ਛੋਟੇ ਜਿਹੇ ਬੱਚੇ ਨੂੰ ਲੈ ਕੇ। ਇਹ ਜਿਹੜੀ ਮੈਂ ਗੱਲ ਤੁਹਾਨੂੰ ਦੱਸਣ ਲੱਗਿਆ ਵਾਂ, ਇਹ ਗੱਲ ਆਪਣੇ ਹਰ ਇੱਕ ਘਰੇ ਪਤਾ ਹੋਣੀ ਚਾਹੀਦੀ ਆ। ਖਾਸ ਕਰਕੇ ਜਿਹੜੇ ਬੰਦੇ ਸਿੱਖੀ 'ਚ ਬਲੀਵ ਰੱਖਦੇ ਨੇ, ਉਹਨਾਂ ਨੂੰ ਇਹ ਪਤਾ ਹੋਣੀ ਚਾਹੀਦੀ ਆ। ਹਰ ਇੱਕ ਮਾਂ ਨੂੰ ਪਤਾ ਹੋਣੀ ਚਾਹੀਦੀ ਆ, ਉਹ ਆਪਣੇ ਬੱਚੇ ਨੂੰ ਇਹ ਸਿੱਖਿਆ ਦੇਵੇ ਸਿੱਖੀ ਦੀ। ਖਾਸ ਕਰਕੇ ਜਦੋਂ ਆਉਂਦੀ ਆ ਔਰਤ ਆਪਣੇ ਬੱਚੇ ਨੂੰ ਲੈ ਕੇ, ਮਾਤਾ ਸੁੰਦਰੀ ਜੀ ਕੋਲੇ ਚਲੇ ਜਾਂਦੀ ਆ ਅਤੇ ਉਹਨਾਂ ਨੂੰ ਕਹਿੰਦੀ ਆ ਵੀ ਇਹ ਮੇਰਾ ਬੱਚਾ ਤੁਸੀਂ ਰੱਖ ਲਓ। ਮਾਤਾ ਸੁੰਦਰੀ ਜੀ ਕਹਿੰਦੇ, ਕਿਉਂ ਇਹ ਤੇਰਾ ਬੱਚਾ ਵਾ, ਜਦ ਤੂੰ ਇਹਨੂੰ ਕਿਉਂ ਨਹੀਂ ਰੱਖਣਾ ਚਾਹੁੰਦੀ? ਉਹ ਕਹਿੰਦੀ, ਕਿਉਂਕਿ ਇਹ ਮੈਨੂੰ ਮੇਰਾ ਬੱਚਾ ਲੱਗਦਾ ਹੀ ਨਹੀਂ। ਮਾਤਾ ਸੁੰਦਰੀ ਜੀ ਉਹਨੂੰ ਕਹਿੰਦੇ, ਕਿਉਂ ਨਹੀਂ ਤੇਰਾ ਬੱਚਾ ਇਹ ਤੈਨੂੰ ਲੱਗਦਾ? ਉਹ ਕਹਿੰਦੀ ਵੀ ਕਿਉਂਕਿ ਮੈਨੂੰ ਮੇਰਾ ਬੱਚਾ ਇਹ ਤਾਂ ਨਹੀਂ ਲੱਗਦਾ, ਇਹ ਮੈਨੂੰ ਮੇਰਾ ਬੱਚਾ ਇੱਦਾਂ ਲੱਗਦਾ ਵਾ ਵੀ ਇਹ ਬੱਚਾ ਗੁਰੂ ਗੋਬਿੰਦ ਸਿੰਘ ਜੀ ਦਾ। ਤੋ ਚਲੋ ਉਹ ਵੀ ਉਹਨਾਂ ਨੇ ਚਾਰ ਆਪਣੇ ਬੱਚੇ ਸ਼ਹੀਦ ਕਰਤੇ, ਇਹ ਬੱਚਾ ਵੀ ਉਹਨਾਂ ਦਾ ਹੀ ਆ। ਉਹਨਾਂ ਨੇ ਕਿਹਾ ਸੀ ਵੀ ਮੇਰੇ ਸਾਰਾ ਪੰਥ ਮੇਰਾ ਹੀ ਆ, ਸਾਰੇ ਬੱਚੇ ਮੇਰੇ ਨੇ, ਇਨ ਚਾਰ ਮੋਏ ਤੋਂ ਕਿਆ ਹੁਆ, ਅੱਜ ਜੀਵਤ ਕਈ ਹਜ਼ਾਰ। ਤਾਂ ਮਾਤਾ ਸੁੰਦਰੀ ਜੀ ਕੋਲ ਚਲੋ ਉਹ ਚਲੇ ਜਾਂਦੀ ਆ ਔਰਤ, ਤਾਂ ਉਹ ਬੱਚਾ ਮਾਤਾ ਸੁੰਦਰੀ ਜੀ ਉਹਨੂੰ ਗੋਦ ਲੈ ਲੈਂਦੇ ਨੇ, ਆਪਣੇ ਕੋਲੇ ਹੀ ਰੱਖਦੇ ਨੇ। ਅਤੇ ਉਹ ਫਿਰ ਵੱਡਾ ਹੋ ਕੇ ਪਤਾ ਕੌਣ ਬਣਦਾ ਵਾ? ਉਹ ਵੱਡਾ ਹੋ ਕੇ ਸੁਲਤਾਨ ਉਲ ਕੌਮ ਨਵਾਬ ਜੱਸਾ ਸਿੰਘ ਆਹਲੂਵਾਲੀਆ, ਜਿਹਨੇ ਦਿੱਲੀ ਨੂੰ 17 ਵਾਰ ਫਤਿਹ ਕੀਤਾ ਸੀ। ਪਤਾ ਨਹੀਂ, ਇਹ ਨਹੀਂ ਮੈਨੂੰ ਹੁਣ ਪਤਾ ਵੀ ਫਤਿਹ ਕਿੰਨੀ, ਪਰ ਉਹਨੇ ਬਹੁਤ ਵਾਰ ਫਤਿਹ ਕੀਤਾ ਸੀ। ਐਡਾ ਬੜਾ ਯੋਧਾ ਬਣਦਾ। ਕਿਉਂ ਬਣਿਆ ਉਹ? ਕਿਉਂਕਿ ਉਹ ਸਿੱਖੀ ਦੇ ਕੋਲੇ ਉਹਦੀ ਪਰਵਰਿਸ਼ ਹੀ ਇੱਦਾਂ ਦੀ ਹਿਸਾਬ ਨਾਲ ਹੋਈ ਸੀ ਵੀ ਉਹ ਸਿੱਖਿਆ ਐਸੀ ਹਾਸਲ ਕਰ ਲਈ ਸੀ ਕਿ ਉਹ ਅਸਲੀ ਸਿੱਖ ਬਣ ਗਿਆ ਸੀ। ਇਸ ਕਰਕੇ ਵੀਰੇ, ਉਹ ਆਪਾਂ ਨੂੰ ਸਿੱਖੀ ਨਾਲ ਜੁੜਨਾ ਚਾਹੀਦਾ। ਬਾਕੀ ਕੱਲ੍ਹ ਭੁੱਲ ਚੁੱਕ ਦੀ ਖਿਮਾ।